ਕਿ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਕਿਸੇ ਹੋਰ ਦੇ ਘਰ ਬਾਰੇ ਆਪਣੇ ਘਰਾਂ ਬਾਰੇ ਜਰੂਰ ਸੋਚਦੇ ਰਹੇ ਮੈਂ ਕੋਈ ਬਹੁਤਾ ਰਾਜਨੀਤਿਕ ਨਹੀਂ ਬੋਲੂਗਾ ਅੱਜ ਇਹ ਸਾਂਝਾ ਫੰਕਸ਼ਨ ਹੈ ਪਰ ਦੁੱਖ ਇਸ ਗੱਲ ਦਾ ਹੈ ਕਿ ਜੇ ਉਹਨਾਂ ਨੇ ਸੋਚਿਆ ਹੁੰਦਾ ਤਾਂ ਸ਼ਾਇਦ ਅਸੀਂ ਆਪਣਾ ਕੰਮ ਕਰ ਰਹੇ ਹੁੰਦੇ ਸਾਨੂੰ ਇਧਰ ਆਉਣ ਦੀ ਕੀ ਲੋੜ ਸੀ ਜੀ ਇਹਨਾਂ ਦਾ ਹਸਪਤਾਲ ਹੈ ਪਟਿਆਲੇ ਦੁਖਨਵਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਇਹ ਆਪਣੀ ਡਾਕਟਰੀ ਕਰਦੇ ਸੀ ਮੈਂ ਬੜਾ ਫੇਮਸ ਕਲਾਕਾਰ ਸੀ ਜੀ ਤੁਸੀਂ ਸੁਣਦੇ ਰਹੇ ਹੋਵਗੇ ਮੈਨੂੰ ਸਾਢੇ 17 ਸਾਲ ਦਾ ਸੀ ਜਦੋਂ ਸੀਡਿਸ ਕੈਸਟਸ ਆਉਣ ਲੱਗ ਗਏ ਸੀ ਕੋਈ ਸਾਡੇ ਚ ਵਕੀਲ ਸੀਗਾ ਜੀ ਅਰਵਿੰਦ ਕੇਜਰੀਵਾਲ ਸਾਹਿਬ ਆਈਆਰਐਸ ਅਫਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਜੀ ਸਾਨੂੰ ਕੀ ਲੋੜ ਸੀ ਇਧਰ ਆਉਣ ਦੀ ਜੇ ਚੱਜ ਦੇ ਨਿਕਲ ਆਉਂਦੇ ਜੀ ਅੱਛਾ ਹੁਣ ਸਾਨੂੰ ਵਾਲਾ ਗੱਡੀ ਜਾਂਦੇ ਨੇ ਜੀ ਵੀ ਇਹ ਕਿੱਥੋਂ ਆ ਗਏ ਵੀ ਅਸੀਂ ਹੁਣ ਆਉਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਦਿਨ ਤਾਂ ਫਿਰ ਅੱਕ ਤਾਂ ਚੱਪਣ ਹੀ ਪੈਣਾ ਸੀ ਕਿਸੇ ਨਾ ਕਿਸੇ ਨੂੰ ਮੈਨੂੰ ਜੇ ਨੌਕਰੀ ਦਿੱਤੀ ਹੁੰਦੀ ਤੇ ਮੈਂ ਮੈਂ ਕਿਸੇ ਬਾਜਬੇ ਨੂੰ ਕੁਝ ਨਹੀਂ ਕਹਿਣਾ ਸੀ ਕਿਸੇ ਕੈਪਟਨ ਨੂੰ ਮੈਂ ਕੁਝ ਨਹੀਂ ਕਹਿਣਾ ਸੀ ਹੈਨਾ ਕਿਸੇ ਸੁਖਬੀਰ ਬਾਲਲ ਨੂੰ ਮੈਂ ਕੁਝ ਨਹੀਂ ਕਹਿਣਾ ਸੀ ਮੈਂ ਨੌਕਰੀ ਕਰਦਾ ਆਪਣੀ ਹੁਣ ਇਹਨਾਂ ਨੇ ਮੈਨੂੰ ਬੇਰੁਜ਼ਗਾਰ ਰੱਖ ਕੇ ਡੂਮਣਾ ਛੇੜ ਲਿਆ ਜੀ ਬਸ ਉਹ ਕਹਿੰਦੇ ਵੀ ਕਹਾਵਤ ਹੈ ਪਿੰਡਾਂ ਦੀ जो दरखत थले के बीड़ी पीणी है ना थोड़ा जो उपर देख लो हाँ डूबना तो नहीं लग्या होुएं ने लग तह जाना मखिया ने थले आना फिर डूमने तो खड़ा छोड़ना बहुत औखा हो जाता जी फिर सो य इसे हाल चो ती निकलो जे नौकरिया मिलनगिया काम करोगे सवेरे टिफिन लैके अपने दफ्तर जाओगे शाम को घर आओगे अपने परिवार च आओगे ना तो कोई नशे वाल सोचूगा ਨਾ ਕੋਈ ਉੱਧਰ ਉੱਧਰ ਕੋਈ ਗੈਰ ਸਮਾਜਿਕ ਤੱਤਾਂ ਨਾਲ ਮਿਲੂਗਾ ਜਾਂ ਕੋਈ ਲੜਾਈਆਂ ਪੜਾਈਆਂ ਕਰੂਗਾ ਤੁਸੀਂ ਮੈਨੂੰ ਦੱਸ ਦੋ ਕਿ ਕੋਈ ਬੰਦਾ ਤੁਹਾਡੀ ਰਿਸ਼ਤੇਦਾਰੇ ਚ ਜਾਂ ਦੋਸਤ ਮਿੱਤਰ ਸਰਕਲ ਚ ਕੋਈ ਅਜਿਹਾ ਹੈਗਾ ਜਿਹੜਾ ਨੌਕਰੀ ਵੀ ਕਰਦਾ ਹੋਵੇ ਤੇ ਚਿੱਟਾ ਵੀ ਲੈਂਦਾ ਹੋਵੇ ਟਾਈਮ ਹੀ ਨਹੀਂ ਹੁੰਦਾ ਜਿਹਦੇ ਕੋਲੇ ਉਹ ਆਪਣੇ ਕੰਮ ਤੇ ਜਾਂਦਾ ਹੈ ਸ਼ਾਮ ਨੂੰ ਕੰਮ ਤੋਂ ਆ ਜਾਂਦਾ ਹੈ ਪਰਿਵਾਰ ਨਾਲ ਬੈਠਦਾ ਰੋਟੀ ਖਾਂਦਾ ਸੌਂ ਜਾਂਦਾ ਹੈ ਆਪਣੇ ਪੰਜਾਬੀ ਦੀ ਕਹਾਵਤ ਹੈ ਬੇਲਾ ਮਨ ਸ਼ੈਤਾਨੀ ਦਾ ਕਰ। ਬੇਲੇ ਮਨ ਚੁ ਨਿਕਲਦੀਆਂ ਚੀਜ਼ਾਂ ਫਿਰ। ਇਹ ਸਾਡਾ ਪੰਜਾਬ ਇਹ ਹਜਾ ਪਹਿਲਾਂ ਨਹੀਂ ਸੀਗਾ। ਇਹਨਾਂ ਨੇ ਕਰਤਾ ਇਹਨਾਂ ਨੇ ਜਾਣ ਬੁੱਝ ਕੇ ਪੰਜਾਬ ਨੂੰ ਬੇਲਾ ਕਰਤਾ। ਇਹੋ ਜਿਹੀਆਂ ਪਾਲਿਸੀਆਂ ਬਣਾਈਆਂ ਵੀ ਜਿਹਦੇ ਨਾਲ ਉਹ ਬਾਹਰ ਨੂੰ ਭੱਜਣ ਬਸ। ਹੁਣ ਬਾਹਰੋਂ ਵੀ ਹੁਣ ਉਹ ਕੱਢਣ ਲੱਗੇ ਹੁਣ। ਹੁਣ ਉਹਨਾਂ ਦਾ ਕੀ ਕਰਾਂਗੇ ਆਪਾਂ? ਉਹਨਾਂ ਨੂੰ ਵੀ ਇੱਥੇ ਅਰੈਸਟ ਕਰਾਂਗੇ ਆਪਣੀ ਨੇ ਉਹ ਵੀ। ਪਹਿਲੀ ਗੱਲ ਤਾਂ ਜਾਣਾ ਕਿਉਂ ਪੈਜੀ ਉਹਨਾਂ ਨੂੰ ਜੇ ਅੱਜ ਵੀ 50-50 ਲੱਖ ਰੁਪਈਆ ਦੇ ਕੇ ਗੋਰਿਆਂ ਕੋਲੇ ਜਾਣਾ ਪੈ ਰਿਹਾ ਹੈ ਤਾਂ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਹੋਰਾਂ ਦੇ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਲਾਲਾ ਲਾਜਪਤ ਰਾਏ ਹੋਰਾਂ ਦੀ ਆਤਮਾ ਦਾ ਹਾਲ ਤਾਂ ਦੇਖੋ ਵੀਰ ਕੀ ਹੁੰਦਾ ਉਹ ਵੀ ਆ ਜੀ ਗੋਰਿਆਂ ਕੋਲੇ ਜਾਣਾ ਸੀ 50-50 ਲੱਖ ਦੇ ਕੇ ਫਿਰ ਸਾਨੂੰ ਕਿਉਂ ਜ਼ਹੀਰ ਕਰਾਤਾ ਉਹਨਾਂ ਨੂੰ ਜਿਉਂਦੇ ਰੱਖ ਲੈਂਦੇ ਉਹ ਵੀ 90-90 ਸਾਲ ਦੀਆਂ ਉਮਰਾਂ ਭੋਗ ਲੈਂਦੇ ਗੋਰਿਆਂ ਨੂੰ ਕੱਢਣ ਵਾਸਤੇ ਉਹ ਮਰ ਗਏ ਗੋੜਾਂ ਕੋਲੇ ਪਹੁੰਚਣ ਬਾਅਦ ਤੇ ਆਪਾਂ ਮਰੀ ਜਾਂਦੇ ਆਂ ਕਦੇ ਪਨਾਮਾ ਦੇ ਜੰਗਲਾਂ ਚ ਕਦੇ ਮਾਲਟਾ ਕਦੇ ਕਿਤੇ ਕਲੰਬੀਆ ਕਦੇ ਕਿਤੇ ਸਿਸਟਮ ਇਹਨਾਂ ਦਾ ਨਹੀਂ ਜਾਂਦਾ ਕੋਈ ਇਹਨੂੰ ਇੱਥੇ ਰਹਿੰਦੇ ਨੇ ਚਾਚੇ ਤਾਏ ਸਾਲੇ ਜੀਜੇ ਪੁੱਤ ਭਤੀਜੇ ਸਾਰੇ ਇੱਥੇ ਨੇ ਕੋਈ ਚੇਅਰਮੈਨ ਆ ਕੋਈ ਉਹ ਹੈ ਕੋਈ ਉਹ ਹੈ ਸਾਨੂੰ ਨਹੀਂ ਅਸੀਂ ਨਹੀਂ ਹੈਗੇ ਕੁਝ ਜੀ ਬਸ ਜੇ ਅਸੀਂ ਬਣ ਜਾਈਏ ਫਿਰ ਸਾਨੂੰ ਬਾਹਲਾ ਦਿੰਦੇ ਆ ਸਾਡੀਆਂ ਕੁਰਸੀਆਂ ਤੇ ਕਿਉਂ ਬਹਿਗੇ ਦੋ ਕੀ ਇਸ ਗੱਲ ਦੇ ਹੀ ਆ ਬਸ ਇਹਨਾਂ ਨੂੰ ਕਿ ਆਮਕਰਾਂ ਦੇ ਪੀਆ ਪੁੱਤ ਸਾਡੀਆਂ ਕੁਰਸੀਆਂ ਤੇ ਕਿਉਂ ਬੈ ਗਏ ਕੋਈ ਇਹ ਨਹੀਂ ਦੇਖਦੇ ਵੀ ਇਹਦਾ ਲਾਜਿਕ ਕੀ ਹੈ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਅੱਜ ਭਗਵਾਨਤਮਨ ਬੈੱਡ ਦੇ ਸੱਜੀ ਪਾਸੇ ਕਿਉਂ ਉੱਠਿਆ ਖਾਬੇ ਪਾਸੇ ਕਿਉਂ ਨਹੀਂ ਉੱਠਿਆ ਪਹਿਲਾਂ ਖਾਬੇ ਪਾਸੇ ਉੱਠਦਾ ਸੀ ਉਹ ਅਸਤੀਫਾ ਦੇਣਾ ਚਾਹੀਦਾ ਕੈਨੇਡਾ 'ਚ ਬਰਫ਼ ਪੈ ਗਈ ਟਰੂਡੋ ਨੇ ਟਰੰਪ ਨੂੰ ਆਏ ਕਹਿੰਦਾ ਭਗਵਾਨਤਮਨ ਕੀ ਕਰ ਰਿਹਾ ਹੈ ਅਸਤੀਫਾ ਦੇਵੇ ਯਾ ਮੈਨੋਂ ਵਿੱਚ ਕਿਉਂ ਕੜੀ ਸੀ ਜਾਣੇ ਹੋ ਯਾਰ ਪਾਣੇ ਕਾਲੇ ਹੋਏ ਪੈਨੇ ਵਿਉਸ਼ ਘਰ ਚ ਜਿਹੜਾ ਘਰ ਸਾਡੇ 3 ਕਰੋੜ ਲੋਕਾਂ ਦਾ ਘਰ ਹੈ ਮੈਂ ਉਹਨੂੰ ਆਪਣਾ ਘਰ ਨਹੀਂ ਮੰਨਦਾ ਮੁੱਖ ਮੰਤਰੀ ਹਾਊਸ ਨੂੰ ਉਹ ਸਾਡੇ 3 ਕਰੋੜ ਲੋਕਾਂ ਦਾ ਘਰ ਹੈ ਜੀ ਉੱਥੇ ਸਾਡੇ 3 ਕਰੋੜ ਬੰਦੇ ਮਿਲ ਕੇ ਭੇਜਦਾ ਉੱਥੇ ਇੱਕ ਬੰਦੇ ਨੂੰ ਉਸ ਘਰ ਚ ਹੁਣ ਜਾਣ ਨੂੰ ਤਰਸਦੇ ਫਿਰਦੇ ਨੇ ਉਹ ਇੱਕ ਉਹ ਆ ਰਹੇ ਹੋਏ ਬਸ ਪੱਲੂਹਾਨੇ ਤੋਂ ਪਰ ਮੰਤਰੀ ਬਣ ਗਿਆ ਉਹ ਪਹਿਲਾਂ ਤਾਂ ਫਰੰਟ ਗੇਟ ਵਿੱਚ ਦੀ ਆ ਗਿਆ ਉੱਥੇ ਪੁਲਿਸ ਲੱਗੀ ਹੋਈ ਸੀ ਨਾ ਕੋਈ ਅਪਾਇੰਟਮੈਂਟ ਲਈ ਪੁਲਿਸ ਨੇ ਮੋੜਤਾ ਪਿਛਲੇ ਗੇਟ ਵਿੱਚ ਦੀ ਆ ਗਿਆ ਕਹਿੰਦਾ ਮੈਂ ਕਹਿੰਦਾ ਇਸ ਘਰ ਚ ਰਿਹਾ ਹੋਇਆ ਉਹਦਾ ਦਾਦਾ ਮੁੱਖ ਮੰਤਰੀ ਸੀ ਕਹਿੰਦਾ ਮੈਂ ਇਸ ਘਰ ਚ ਰਿਹਾ ਹੋਇਆ ਇਸ ਕਰਕੇ ਮੈਨੂੰ ਸਾਰੇ ਗੇਟ ਪਤਾ ਹੈ ਮੈਂ ਚਾਹੇ ਕੰਧ ਟੱਪ ਕੇ ਆ ਤਾਂ ਤੈਨੂੰ ਆਉਣ ਨਹੀਂ ਦੇਂਦੇ ਇਸ ਘਰ ਚ ਆਉਣ ਬਿੱਤਤਾ ਦਾ ਮੁੱਖ ਮੰਤਰੀ ਰਹਿ ਲਿਆ ਤਾਂ ਫਿਰ ਉਹਨ ਲੋਕਾਂ ਤੋਂ ਪਰਮਿਸ਼ਨ ਲੈ ਕੇ ਆਇਆ ਇਸ ਘਰ ਦੀਆਂ ਚਾਬੀਆਂ ਲੈ ਕੇ ਆ ਪਈ ਐ ਚਾਬੀਆਂ ਨਹੀਂ ਲੈਂਦੇ ਲੋਕ ਜੇ ਕੋਈ ਲੋਕਾਂ ਵਾਸਤੇ ਕਰੋਗੇ ਤਾਂ ਚਾਬੀਆਂ ਲੋਕ ਜਿਹਨੂੰ ਦੇ ਦਿੱਤੀਆਂ ਉਹ ਤੋਂ ਲੈਂਦੇ ਵੀ ਨਹੀਂ ਫਿਰ ਬੇ ਰੱਖ ਤੂੰ ਹੀ ਰੱਖ ਸਾਨੂੰ ਵਧੀਆ ਲੱਗਦਾ ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਲਿਆ ਆ ਲੱਗ ਗਿਆ ਉਹਦਾ ਭਤੀਜਾ ਲੱਗ ਗਿਆ ਉਹਦਾ ਮੁੰਡਾ ਲੱਗ ਗਿਆ ਪੈਸੇ ਹੈ ਨਹੀਂ ਨੰਬਰ ਤਾਂ ਆ ਗਏ ਸੀ ਪੈਸੇ ਹੈ ਨਹੀਂ ਆ ਨਹੀਂ ਹੈਗਾ ਹਰਜੂਤ ਪ੍ਰਜ ਸਾਡੇ ਸਿੱਖਿਆ ਮੰਤਰੀ ਹਰਜੂਤ ਬੈਂਸੀ ਫੰਕਸ਼ਨ ਅਰੇ ਇਹ ਵਕੀਲ ਸੀ ਹੁਣ ਇਹਦੇ ਘਰ ਮੂਰੇ ਰੋਜ਼ ਤਾਂ ਨਾ ਲੱਗਿਆ ਹੁੰਦਾ ਕੀ ਕਰੀਏ ਦੱਸੋ ਕਰਾਂਗੇ ਸਾਰਿਆਂ ਵਾਸਤੇ ਕਰੀ ਜਾਂਦੇ ਹਾਂ ਥੋੜਾ ਸਬਰ ਰੱਖਣਾ ਪਊਗਾ ਦੇਖੋ ਜਦ ਸਾਡੇ ਕੋਈ ਮਾਫੀਆ ਹੋਵੇ ਜਾਂ ਸਾਡੀ ਕੋਈ ਨੀਅਤ ਨਾ ਸਾਫ਼ ਹੋਵੇ। ਜਾਂ ਅਸੀਂ ਕਮਾਉਣੇ ਹੋਣ ਪੈਸੇ ਵਿੱਚੋਂ ਅਸੀਂ ਤਾਂ ਚਾਹੁੰਦੇ ਜੇ ਸਕੂਲ ਬਣਾਵਾਂਗੇ ਤਾਂ ਸਾਨੂੰ ਟੀਚਰ ਵੀ ਚਾਹੀਦੇ ਹੋਣਗੇ। ਸਾਨੂੰ ਹੈਡਮਾਸਟਰ ਵੀ ਚਾਹੀਦੇ ਹੋਣਗੇ। ਸਾਨੂੰ ਕਲਾਸ 4 ਵੀ ਚਾਹੀਦੇ ਹੋਣਗੇ। ਸਾਨੂੰ ਸਾਰੇ ਕਿਸਮ ਦੇ ਮੁਲਾਜ਼ਮ ਸਾਰ ਦਰਜੇ ਦੇ ਚਾਹੀਦੇ ਹੋਣਗੇ। ਜੇ ਹਸਪਤਾਲ ਬਣਾਵਾਂਗੇ ਸਾਨੂੰ ਡਾਕਟਰ ਚਾਹੀਦੇ ਹੋਣਗੇ। ਸਾਨੂੰ ਫਾਰਮਾਸਿਸਟ ਚਾਹੀਦੇ ਹੋਣਗੇ। ਸਾਨੂੰ ਟ੍ਰੈਂਡਰ ਚਾਹੀਦੇ ਹੋਣਗੇ। ਜੇ ਬਣਾਵਾਂਗੇ ਤਾਈਓ ਚਾਹੀਦੇ ਹੋਣਗੇ ਨਾ ਹੋ ਬਣਾ ਰਹੇ ਆ ਜਦੋਂ ਪੰਜਾਬ ਪਹਿਲੀ ਸਟੇਟ ਆ ਜਿਹਦੇ ਕੋਲੇ ਸੜਕਾਂ ਵਾਲੀ ਪੁਲਿਸ ਲੰਗਾ ਇਹਦੇ ਨਾਲ ਦੂਜੀ ਪੁਲਿਸ ਤੋਂ ਵੀ ਭਾਰ ਘਟਿਆ ਥੋੜਾ ਜਿਹਾ ਕਿਉਂਕਿ ਨਹੀਂ ਤਾਂ ਹਰ ਗੱਲ ਉਹਨਾਂ ਕੋਲੇ ਆਉਂਦੀ ਹੈ ਵੱਟ ਦਾ ਝਗੜਾ ਵੀ ਸੱਸ ਦਾ ਝਗੜਾ ਵੀ ਮਹਿਜ লাশ ਜਾਂਦੀ ਹੈ ਜੀ ਕੋਈ ਵਾਰ ਤਾਂ ਐਂ ਕਹਿੰਦੇ ਸੀ ਥੋੜਾ ਜਿਹਾ ਲੰਗ ਲੈਣ ਤੋਂ ਯਾਰ ਦੂਜੇ ਥਾਣੇ ਚਲੀ ਜਾਊਗੀ ਕਾਨੋਂ ਕੱਢਾਂਗੇ ਫਿਰ ਸੌ ਸਿਆਪੇ ਨੇ ਲਿਖਾਂਗੇ ਪੋਸਟਮਾਰਟਮ ਕਰਾਵਾਂਗੇ ਇੰਨਾ ਪ੍ਰੈਸ਼ਰ ਸੀ ਉਹਨਾਂ ਤੇ ਹੁਣ ਘਟੂ ਘਟੂ ਸੜਕਾਂ ਵਾਲਾ ਜੇ ਉਹ ਸਾਰਾ ਉਹ ਦੇਖ ਲੈਂਦੇ ਨੇ ਪੁਲਿਸ ਵਾਲਿਆਂ ਨੂੰ ਛੁੱਟੀ ਵੀ ਮਿਲਣ ਲੱਗ ਗਈ ਹਫ਼ਤੇ 'ਚ ਤੇ ਗੱਡੀਆਂ ਵੀ ਨਵੀਆਂ ਦੇ ਦਿੱਤੀਆਂ ਉਹਨਾਂ ਨੂੰ ਤੁਸੀਂ ਦੇਖਿਆ ਹੋਣਾ ਐਸਐਚਓ ਨੂੰ ਨਵੀਆਂ ਗੱਡੀਆਂ ਦਿੱਤੀਆਂ ਪਹਿਲੀ ਵਾਰ ਹੋਇਆ ਸਕੋਰਪੀਓ ਦਿੱਤੀਆਂ ਨਵੀਆਂ 6 ਮਹੀਨੇ ਹੋ ਗਏ ਦਿੱਤੀਆਂ ਉਹਨੂੰ ਹਜੇ ਤੱਕ ਉਹਨੇ ਮੰਮੀ ਕਾਗਜ ਨਹੀਂ ਲਾਏ ਸੀਟਾਂ ਤੋਂ ਚਾਹ ਹੈ ਉਹਨਾਂ ਨੂੰ ਵੀ ਸਾਡੀ ਗੱਡੀ ਨਵੀਂ ਹੈ ਕਹਿੰਦੇ ਸਾਨੂੰ ਕਿੱਥੇ ਮਿਲਦੀ ਸੀ ਨਵੀਂ ਜੀ ਉਮੈਂ ਵੀ ਮੈਨੂੰ ਪਤਾ ਸੀਗਾ ਮੈਂ ਵੀ ਪਹਿਲਾਂ ਜੁਗਨੂ ਜਿਹੀ ਕਰਦਾ ਰਿਹਾ ਬ੍ਰੂ ਐਸ ਐਚਓ ਤੱਕ ਤਾਂ ਗੱਡੀ ਉਦੋਂ ਪਹੁੰਚਦੀ ਸੀ ਜਦੋਂ ਮੂਰਲਾ ਬੰਪਰ ਕਿਸੇ ਹੋਰ ਮਾਡਲ ਦਾ ਮੰਗਰਲਾ ਕਿਸੇ ਹੋਰ ਮਾਡਲ ਦਾ ਮੂਰੇ ਵਾਲੀ ਨੰਬਰ ਪਲੇਟ ਕੋਈ ਹੋਰ ਮੰਗਰ ਪਤਾ ਨਹੀਂ ਕਿਹੜੀ ਨੰਬਰ ਪਲੇਟ ਲੱਗੀ ਹੋਈ ਹੈ ਕਈ ਵਾਰ ਤਾਂ ਜਿਹਨੂੰ ਫੜਨਾ ਹੈ ਜਿਹਦੇ ਮੰਗਰ ਭਜਾਉਣੀ ਹੈ ਉਹਨੂੰ ਹੀ ਕਹਿਣਾ ਪੈਂਦਾ ਸੀ ਬਾਈ ਤੱਕਾ ਲਾ ਕੇ ਸਟਾਰਟ ਕਰਾਈ ਤੈਨੂੰ ਫੜਨਾ ਹੈ ਐਹ ਜਿਹੀ ਗੱਡੀਆਂ ਮਿਲਦੀ ਸੀ ਉਹ ਮੈਂ ਕਿਹਾ ਯਾਰ ਜਿੰਨਾਂ ਕੋਲੇ ਜਿਨ੍ਹਾਂ ਨੇ ਕੰਮ ਕਰਨ ਉਹਨਾਂ ਨੂੰ ਤਾਂ ਨਮੀਆਂ ਦਿਓ ਅਫਸਰਾਂ ਕੋਲ ਤਾਂ ਹੈਗੀਆਂ ਜੀ ਵੱਡੀਆਂ ਸੋ ਇਸ ਕਾ ਕੇਸੀ ਗਰਾਊਂਡ ਤੋਂ ਕਿਉਂਕਿ ਆਪ ਗਰਾਊਂਡ ਤੋਂ ਆਏ ਹੋ ਹਾਂ ਅਸੀਂ ਅਸੀਂ ਆਪ ਬੋਰਲ ਟੋਇਆਂ ਚੋਂ ਨਿਕਲੇ ਹੋਏ ਹਾਂ ਤਾਂ ਕਰਕੇ ਸਾਨੂੰ ਪਤਾ ਹੈ ਇਸ ਗੱਲ ਆਪਸੀ ਕਰਬ ਦੇ ਚਰੀ ਦੇ ਟਾਂਡੇ ਜਿਹੜੇ ਨੇ ਉਹ ਟੋਕੇ ਆਣੇ ਮਸ਼ੀਨ ਤੇ ਕੁਤਰੇ ਹੋਏ ਨੇ ਉਹਨਾਂ ਨੂੰ ਕੀ ਪਤਾ ਪਹਾੜ ਆਣਿਆਂ ਨੂੰ ਜਿਹੜੇ ਪਹਾੜਾਂ 'ਚ ਪੜੇ ਨੇ ਮੈਂ ਤਾਂ ਹੁਣ ਗੁੱਸਾ ਵੀ ਕਰਨੋਂ ਹਟ ਗਿਆ ਉਹਨਾਂ ਦਾ ਉਹ ਕਹਿੰਦੇ ਗੱਲ-ਗੱਲ ਤੇ ਉਹ ਤੂੰ ਕੀ ਕਰਦਾ ਓਏ ਉਹ ਤੂੰ ਓਏ ਭਗਵੰਤ ਮਾਨ ਓਏ ਤੂੰ ਉਹ ਕਹਿੰਦੇ ਤੂੰ ਕਿਉਂ ਕਹਿੰਦਾ ਮੈਂ ਕਿਹਾ ਜੀ ਅਸਲ 'ਚ ਇਹਨਾਂ ਦਾ ਕਸੂਰ ਨਹੀਂ ਇਹ ਜਿਹੜੇ ਸਕੂਲਾਂ 'ਚ ਪੜ੍ਹੇ ਉੱਥੇ ਕੱਲਾ ਯੂ ਹੈ ਇਹ ਯੂ ਨੂੰ ਇਹ ਟ੍ਰਾਂਸਫਰ ਕਰਕੇ ਤੂੰ ਕਰ ਲੈਂਦੇ ਨੇ ਇਹਨਾਂ ਦੇ ਤੁਸੀਂ ਜਾਂ ਆਪ ਜੀ ਤਾਂ ਹੈ ਹੀ ਨਹੀਂ ਇਹਨਾਂ ਦੇ ਵੋਕੈਬਲਰੀ 'ਚ ਉਦ ਆਪਾਂ ਪੜ੍ਹਦੇ ਆ ਨਾ ਊੜਾੜ ਅੱਧ ਕ ਟਿੱਪੀ ਬਿੰਦੀ ਪੈਰ ਚ ਹਾਹਾ ਪੈਰ ਚ ਰਾੜ ਇਹ ਆਪਾ ਆਪਣੀ ਕੁੜੀ ਹੈ ਨਾ ਉਹਨਾਂ ਨੂੰ ਥੋੜੀ ਪਤਾ ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਕੈਪਟਨ ਸਾਹਿਬ ਦੀ ਬੇਟੀ ਕੀ ਨਾਮ ਉਹਦਾ ਸਰ ਜੈ ਇੰਦਰਕੌਰ ਕਹਿੰਦੇ ਜੀ ਉਹ ਲਾਂਚਿੰਗ ਹੋ ਰਹੀ ਹੈ ਉਹਦੀ ਮਤਲਬ ਰਾਜਨੀਤੀ ਚ ਅੱਜ ਪਹਿਲਾ ਭਾਸ਼ਣ ਇੱਕ ਤਾਂ ਉਹਦੀ ਲਾਂਚਿੰਗ ਹੁੰਦੀ ਹੈ ਜੀ ਆਪਾਂ ਤਾਂ ਰਾਗ ਡਰੂਟ ਲਾਂਚ ਹੁੰਦੀ ਦੇਖਿਆ ਇਹ ਲਾਂਚ ਹੁੰਦੇ ਜੀ ਮਤਲਬ ਰਾਜਨੀਤੀ ਚ ਵੀ ਮੈਂ ਕਿ ਸੁਣ ਲੈਣਾ ਜੀ ਲਾਂਚਿੰਗ ਕਿਹ ਜੀ ਹੁੰਦੀ ਇਹਨਾਂ ਦੀ ਪਟਿਆਲੇ ਹੀ ਬੋਲ ਰਹੀ ਸੀ ਭਾਜਪਾ ਦੀ ਸਟੇਜ ਤੇ ਕਿਉਂਕਿ ਅੱਜ ਕੱਲ ਭਾਜਪਾ ਚ ਨੇ ਉਹਨੇ ਕਹਿਣਾ ਸੀਗਾ ਵੀ ਮੇਰੇ ਪਿਤਾ ਜੀ ਨੇ ਕੈਪਟਨ ਮਰਿੰਦਰ ਸਿੰਘ ਨੇ ਪਟਿਆਲਾ ਸ਼ਹਿਰ ਦੇ ਸੁੰਦਰੀਕਰਨ ਤੇ 544 ਕਰੋੜ ਰੁਪਏ ਖਰਚੇ ਕਹੂ ਕਹਿ ਰਹੀ ਸੀ ਮੇਰੇ ਪਿਤਾ ਜੀ ਕੈਪਟਨ ਮਿੰਦਰ ਸਿੰਘ ਜੀ ਨੇ ਪਟਿਆਲਾ ਦੀ ਬਿਊਟੀਫਿਕੇਸ਼ਨ ਤੇ 144 ਕਰੋੜ ਕਿਹਾ ਸੀ ਉਹਨੇ 144 ਕਰੋੜ ਰੁਪਏ ਖਰਚੇ ਉਹਨੇ ਕਿਹਾ ਮੇਰੇ ਪਿਤਾ ਜੀ ਨੇ ਪਟਿਆਲਾ ਦੀ ਬਿਊਟੀਫਿਕੇਸ਼ਨ ਤੇ 144 ਕਰੋੜ ਰੁਪਏ ਖਰਚੇ ਮੈਂ ਉਹਦੀ ਸਮਝ ਗਿਆ ਮੈਨੂੰ 100 ਤਾਂ ਕਹਿਣਾ ਹੁੰਦਾ ਇਹਨੂੰ 44 ਕਹਿਣਾ ਨਹੀਂ ਹੁੰਦਾ ਇਹਨੂੰ ਕਿਉਂਕਿ 44 ਵਾਲੇ ਹੈ ਹੀ ਨਹੀਂ ਨਾ 78 ਵਾਲੇ ਹੈ ਨਹੀਂ ਇਹ ਤੁਸੀਂ ਮੰਨੋ ਗੱਲ ਮੇਰੀ ਇਹਨਾਂ ਨੂੰ ਨਹੀਂ ਪਤਾ ਹੈਗੀ ਨਾ ਗੱਲਾਂ ਦਾ ਇਹਨਾਂ ਦੀ ਗਿਣਤੀ 100 ਤੋਂ ਬਾਅਦ ਸ਼ੁਰੂ ਹੁੰਦੀ ਹੈ ਸੋ ਮੈਂ ਤਾਂ ਤੁਹਾਡਾ ਦਿਨ ਰਾਤ ਧੰਨਵਾਦ ਕਰਦਾ ਹਰ ਸਾਹ ਤੋਂ ਬਾਅਦ ਧੰਨਵਾਦ ਕਰਦਾ ਜਿਸ ਤੇ ਇੱਜ਼ਤ ਤੇ ਜਿਸ ਮਾਨ ਸਤਕਾਰ ਵਾਲੇ ਅਹੁਦੇ ਤੇ ਤੁਸੀਂ ਮੈਨੂੰ ਬਿਠਾਇਆ ਹੋਇਆ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ